ਦਿਲ ਦਹਿਲਾ ਦੇਣੇ ਵਾਲੀ ਖਬਰ ਆ ਰਹੀ ਹੈ ਮਾਨਸਾ ਤੋਂ, ਜਿੱਥੇ ਇੱਕ ਕਪਲ ਵੱਲੋਂ ਆਪਣੇ ਹੀ 5 ਮਹੀਨੇ ਦੇ ਬੱਚੇ ਨੂੰ ਵੇਚ ਦਿੱਤਾ ਗਿਆ। Punjab click tv ਦੇ ਉੱਤੇ ਤੁਹਾਡਾ ਸਵਾਗਤ ਹੈ। ਮੈਂ ਜਸ਼ਨ ਭੁੱਲਾ ਤੇ ਗੱਲ ਕਰਾਂਗੇ ਮਾਨਸਾ ਦੇ ਕਿਹੋ ਜਿਹੇ ਕਪਲ ਬਾਰੇ। ਦਰਅਸਲ ਮਾਮਲਾ ਇਹ ਹੈ ਕਿ 5 ਮਹੀਨੇ ਦਾ ਜਿਹੜਾ ਉਹਨਾਂ ਦਾ ਬੱਚਾ ਸੀਗਾ, ਉਹਨਾਂ ਨੇ ਸਿਰਫ ਚੰਦ ਰੁਪਈਆਂ ਕਰਕੇ ਤੇ ਆਪਣੇ ਨਸ਼ੇ ਦੇ ਲਈ ਵੇਚਤਾ ਤੇ ਇੱਕ ਐਗਰੀਮੈਂਟ ਸਾਈਨ ਕਰਤਾ, ਜਿਹਨੂੰ ਉਹਨਾਂ ਨੇ ਨਾਮ ਦਿੱਤਾ ਅਡਾਪਸ਼ਨ ਸਰਟੀਫਿਕੇਟ ਅਤੇ ਇੱਕ ਐਗਰੀਮੈਂਟ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਅੱਜ ਤੋਂ ਬਾਅਦ ਇਹ ਬੱਚਾ ਤੁਹਾਡਾ ਹੈ ਤੇ ਅਸੀਂ ਕਦੇ ਵੀ ਇਹ ਬੱਚੇ ਨੂੰ ਲੈਣ ਲਈ ਨਹੀਂ ਆਵਾਂਗੇ। ਹਾਲਾਂਕਿ ਜੇਕਰ ਆਪਾਂ ਗੱਲ ਕਰੀਏ ਇਸ ਕਪਲ ਬਾਰੇ, ਇਹ ਕਪਲ ਸਿਰਫ 19 ਸਾਲਾਂ ਦੀ ਇੱਕ ਕੁੜੀ ਦੇ ਨਾਲ ਹੈ। ਉਹ ਕੁੜੀ ਜੋ ਕਿ ਇੱਕ ਸਟੇਟ ਲੈਵਲ ਰੈਸਲਿੰਗ ਦੀ ਚੈਂਪੀਅਨ ਰਹਿ ਚੁੱਕੀ ਹੈ ਅਤੇ ਆਪਣੇ ਬॉयਫ੍ਰੈਂਡ ਨੂੰ ਮਿਲਣ ਤੋਂ ਪਹਿਲਾਂ ਬਿਲਕੁਲ ਸਹੀ ਦੱਸੀ ਗਈ ਹੈ। ਉਸ ਤੋਂ ਬਾਅਦ ਜਦ ਉਹ ਆਪਣੇ ਬॉयਫ੍ਰੈਂਡ ਨੂੰ ਮਿਲਦੀ ਹੈ ਤੇ ਉਹ ਵੀ ਇੱਕ ਨਸ਼ਾ ਐਡਿਕਟ ਜਾਂ ਡਰੱਗ ਐਡਿਕਟ ਬਣ ਜਾਂਦੀ ਹੈ, ਜਿਹਦੇ ਕਰਕੇ ਉਹ ਆਪਣਾ ਇੱਕ 5 ਮਹੀਨੇ ਦਾ ਬੱਚਾ ਵੇਚ ਦਿੰਦੀ ਹੈ ਚੰਦ ਰੁਪਈਆਂ ਕਰਕੇ। ਇਸ ਗੱਲ ਦੇ ਉੱਤੇ ਕਾਫੀ ਵੱਡੇ ਪੋਲੀਟੀਕਲ ਲੀਡਰਸ ਦੇ ਵੀ ਟਵੀਟ ਆਏ ਨੇ, ਜਿੱਦਾਂ ਪ੍ਰਤਾਪ ਬਾਜਵਾ ਦਾ ਇਹ ਕਹਿਣਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਵਿੱਚ, ਤੇ ਉਹਨੂੰ ਦੇਖਦੇ ਹੋਏ ਫਿਰ ਵੀ ਏਦਾਂ ਦੀ ਘਟਨਾਵਾਂ ਸਾਹਮਣੇ ਕਿਉਂ ਆ ਰਹੀਆਂ ਨੇ? ਇਹ ਨਸ਼ਾ ਕਿਉਂ ਨਹੀਂ ਰੁਕ ਰਿਹਾ ਹੈ ਪੰਜਾਬ ਦੇ ਵਿੱਚ ਹਜੇ ਵੀ? ਕਿਉਂਕਿ ਕਈ ਮਾਨਸਿਕ ਸਥਿਤੀ ਦੇਖੋ ਤੁਸੀਂ ਕਿ ਇੱਕ 5 ਮਹੀਨੇ ਦਾ ਬੱਚਾ ਸਿਰਫ ਆਪਣੇ ਨਸ਼ੇ ਦੇ ਲਈ ਵੇਚ ਦੇਣਾ ਕਿੱਡੀ ਵੱਡੀ ਗੱਲ ਹੈ। ਅਤੇ ਹੁਣ ਜੇਕਰ ਆਪਾਂ ਗੱਲ ਕਰੀਏ ਇਸ ਬੱਚੇ ਦੀ, ਹੁਣ ਬੱਚਾ ਜਾਂ ਤਾਂ ਉਹ ਜਾਏਗਾ ਇਹਨਾਂ ਕੋਲੇ ਜਾਂ ਜਿਨ੍ਹਾਂ ਨੇ ਅਡਾਪਟ ਕੀਤਾ ਉਹਨਾਂ ਕੋਲੇ। ਇਹ ਫੈਸਲਾ ਹੁਣ ਪੁਲਿਸ ਜਾਂ ਅਦਾਲਤ ਕਰੇਗੀ। ਪੁਲਿਸ ਵੱਲੋਂ ਦੋਨੋਂ ਪਰਿਵਾਰਾਂ ਨੂੰ ਬੁਲਾ ਲਿੱਤਾ ਗਿਆ ਹੈ, ਸੰਮਣ ਭੇਜ ਦਿੱਤੇ ਗਏ ਨੇ। ਪਰ ਇੱਕ ਪਰਿਵਾਰ ਦਾ ਹਜੇ ਵੀ ਇਹੀ ਕਹਿਣਾ ਹੈ ਕਿ ਸਾਡੇ ਕੋਲੇ ਅਡਾਪਸ਼ਨ ਸਰਟੀਫਿਕੇਟ ਜਾਂ ਸਾਡੇ ਕੋਲੇ ਐਗਰੀਮੈਂਟ ਤਿਆਰ ਹੈ ਕਿ ਜਿੱਦਾਂ ਇਹ ਬੱਚਾ ਸਿਰਫ ਸਾਡਾ ਹੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕਦ ਤੱਕ ਇਹ ਨਸ਼ਿਆਂ ਦੇ ਉੱਤੇ ਰੋਕ ਲੱਗਦੀ ਹੈ ਤੇ ਕਦ ਤੱਕ ਆਮ ਆਦਮੀ ਪਾਰਟੀ ਦੀ ਜਿਹੜੀ ਮੁਹਿੰਮ ਹੈ ਇਹਦੇ ਉੱਤੇ ਕੰਮ ਚੱਲਦਾ ਰਹੇਗਾ ਤੇ ਏਦਾਂ ਦੇ ਬੰਦਿਆਂ ਨੂੰ ਰੋਕਿਆ ਜਾਵੇਗਾ ਜਿਹੜੇ ਆਪਣੇ ਸਿਰਫ ਇੱਕ ਨਸ਼ੇ ਦੇ ਲਈ ਆਪਣੇ 5 ਮਹੀਨੇ ਦੇ ਬੱਚੇ ਨੂੰ ਵੇਚ ਰਹੇ ਨੇ।